ਰੀਸੈਂਟਲੀ ਨਾ ਬਿਨਾਂ ਨਾਮ ਲਿੱਤਿਆਂ ਮੈਂ ਤੁਹਾਡੇ ਨਾਲ ਕੁਛ ਇੱਕ ਗੱਲਾਂ ਸਾਂਝੀਆਂ ਕਰਦਾ। ਆਮ ਤੌਰ ਦੇ ਉੱਤੇ ਇੱਕ astrologer ਕੋਲ ਬਹੁਤ ਸਾਰੇ ਸਵਾਲ ਆਉਂਦੇ ਨੇ। ਮੈਂ ਥੋੜ੍ਹਾ ਜਿਹਾ ਮੇਰੀ ਕਿਸਮਤ ਚੰਗੀ ਕਹਿ ਲਓ ਜਾਂ ਜਿਵੇਂ ਵੀ, ਮੇਰੇ ਕੋਲ ਨਾ ਵਿਚਾਰਕ ਲੋਕ ਵੀ ਬਹੁਤ ਨੇ ਕਿ ਜਿਨ੍ਹਾਂ ਦਾ ਜਿਨ੍ਹਾਂ ਨੇ ਨਾ ਤਾਂ ਵਿਆਹ ਪੁੱਛਣਾ ਹੈ, ਨਾ ਸੰਤਾਨ ਪੁੱਛਣੀ ਹੈ, ਨਾ ਕਾਰੋਬਾਰ ਪੁੱਛਣਾ ਹੈ, ਨਾ ਪੈਸਾ ਪੁੱਛਣਾ ਹੈ। ਜਿਨ੍ਹਾਂ ਨੇ ਇਹ ਪੁੱਛਣਾ ਹੈ ਕਿ ਕਿਹੜਾ ਧਿਆਨ ਉਹਨਾਂ ਲਈ ਬਣਿਆ, ਅਧਿਆਤਮ ਦਾ ਰਸਤਾ ਕਿਵੇਂ ਹੋਏਗਾ, ਕਿਵੇਂ ਜਾਣਾ ਚਾਹੀਦਾ ਹੈ। ਤੇ ਕਈ ਵਾਰੀ ਲੋਕ ਕਨਫਿਊਜ਼ ਨੇ ਕਿ astrology ਧਰਮ ਹੈ ਜਾਂ ਪਖੰਡ ਹੈ, ਸ਼ਾਸਤਰ ਹੈ ਜਾਂ ਸਾਇੰਸ ਹੈ, ਇਹਨੂੰ ਕਿਹਦੇ ਨਾਲ ਜੋੜੀਏ। ਤਾਂ ਚਲੋ ਇਹ ਸਾਰੀਆਂ ਵਿਚਾਰਾਂ ਹੁੰਦੀਆਂ ਰਹਿੰਦੀਆਂ ਨੇ। ਮੈਂ ਵੀ ਜਦੋਂ ਵੀ ਕੋਸ਼ਿਸ਼ ਕਰਦਾ ਕਿਸੇ ਮਹਾਂਪੁਰਖਾਂ ਨੂੰ ਮਿਲਦਾ ਤਾਂ ਸੋਚਦਾ ਕਿ ਹਾਂ, ਇਹ ਵਿਚਾਰ ਕਰਨੀ ਚਾਹੀਦੀ ਹੈ ਕਿ ਮੈਂ ਸਹੀ ਰਾਹ ਤੇ ਹਾਂ ਜਾਂ ਨਹੀਂ ਹੈਗਾ, ਗੁਰਬਾਣੀ ਇਹਦੇ ਬਾਰੇ ਕੀ ਕਹਿੰਦੀ ਹੈ। ਤਾਂ ਚੰਗੇ ਅਲੱਗ-ਅਲੱਗ ਵਿਚਾਰ ਮਿਲਦੇ ਨੇ, ਬਟ ਅਕਸਰ ਮੈਨੂੰ ਹੱਲਾਸ਼ੇਰੀ ਮਿਲਦੀ ਹੈ। ਤਾਂ ਮੈਂ ਬਹੁਤ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ, ਸੋਚਦਾ ਅਕਾਲ ਪੁਰਖ ਵਾਹਿਗੁਰੂ ਦੀ ਸ਼ਾਇਦ ਕੋਈ ਰਹਿਮਤ ਮੇਰੇ ਉੱਤੇ ਵੱਧਦੀ ਹੈ। ਬਟ ਪਿਛਲੇ ਦਿਨੋਂ ਨਾ ਮੈਂ ਤੁਹਾਨੂੰ ਸੰਤਾਨ ਬਾਰੇ ਇੱਕ ਗੱਲ ਕਰਨਾ ਚਾਹੁੰਦਾ ਕਿ ਪਰਮਾਤਮਾ ਤੋਂ ਆਪਾਂ ਨੂੰ ਇਹ ਦਾਤਾਂ ਮੰਗਣੀਆਂ ਚਾਹੀਦੀਆਂ ਨਹੀਂ ਤੇ ਕਦੋਂ ਤੇ ਕਿਵੇਂ ਮੰਗਣੀਆਂ ਚਾਹੀਦੀਆਂ। ਕੋਈ ਇੱਕ ਕਪਲ ਸੀਗੇ ਜਿਹੜੇ ਸੰਤਾਨ ਨੂੰ ਲੈ ਕੇ ਬਹੁਤ ਚਿੰਤਿਤ ਸੀ। ਸੰਤਾਨ ਵਾਲੇ ਸਵਾਲ ਬਹੁਤ ਜ਼ਿਆਦਾ ਆਉਂਦੇ ਨੇ ਤੇ ਮੈਨੂੰ ਲੱਗਦਾ ਹੈ ਕਿ ਇਹ ਕੋਈ ਗਲਤ ਵੀ ਨਹੀਂ ਹੈ। ਕਿਸੇ ਨੂੰ ਪੁੱਤਰ ਦੀ ਦਾਤ ਦਾ ਫੁਰਨਾ ਹੋਣਾ ਕਿ ਇੱਕ ਬੇਟਾ ਹੋਵੇ ਜਾਂ ਇੱਕ ਸੰਤਾਨ ਹੋਵੇ ਜਾਂ ਦੋ ਹੋਣ, ਇਹ 'ਚ ਗਲਤ ਕੀ ਹੈ? ਪਰੰਤੂ ਜਦੋਂ ਆਪਾਂ ਇੱਕ ਚੀਜ਼ ਨੂੰ ਐ ਸੋਚ ਲੈਂਦੇ ਹਾਂ ਕਿ ਜ਼ਿੱਦ ਫੜ ਲੈਂਦੇ ਹਾਂ ਕਿ ਇਹ ਹੋਣਾ ਚਾਹੀਦਾ, ਉਹਦੇ ਲਈ ਅਸੀਂ ਗਲਤ ਰਾਸਤੇ ਇਖਤਿਆਰ ਕਰਦੇ ਹਾਂ, ਤਾਂ ਉਹ ਉੱਥੇ ਕਿਤੇ ਨਾ ਕਿਤੇ ਕੁਝ ਗਲਤੀਆਂ ਹੋ ਜਾਂਦੀਆਂ। ਗਲਤ ਰਸਤੇ ਮਤਲਬ ਆਪਾਂ ਕੋਈ ਨਾ ਕੋਈ ਉਪਾਅ ਕਰਨ ਲੱਗ ਜਾਈਏ, ਧੱਕਾ ਹੀ ਕਰੀਏ, ਤਾਂ ਉੱਥੇ ਗਲਤ ਹੈ। ਹਲ ਅਕਸਰ ਜਿਹੜੇ ਲੋਕ ਬਾਬਾ ਬੁੱਢਾ ਜੀ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਬਾਰੇ ਜਾਣਦੇ ਨੇ, ਉੱਥੇ ਪੁੱਤਰਾਂ ਦਾ ਦਾਨੀ ਕਿਹਾ ਜਾਂਦਾ ਹੈ। ਲੋਕੀ ਉੱਥੇ ਮਿੱਸੇ ਪ੍ਰਸਾਦੇ ਤੇ ਪਿਆਜ਼ ਗੰਢੇ ਲੈ ਕੇ ਚੜ੍ਹਾਉਂਦੇ ਨੇ ਤੇ ਅਰਦਾਸ ਕਰਦੇ ਨੇ ਤੇ ਅਕਾਲ ਪੁਰਖ ਵਾਹਿਗੁਰੂ ਉਹਨਾਂ ਦੀ ਅਰਦਾਸ ਸੁਣਦੇ ਵੀ ਹੈ। ਗੁਰੂ ਹਰਗੋਬਿੰਦ ਸਾਹਿਬ ਦੇ ਜਨਮ ਦੇ ਸਮੇਂ ਤੋਂ ਇਹ ਪ੍ਰਥਾ ਚੱਲੀ ਆ ਰਹੀ ਹੈ। ਮੇਰੇ ਕੋਲ ਵੀ ਕੋਈ ਇੱਦਾਂ ਦੇ ਕਪਲ ਆਏ ਸੀ ਤੇ ਉਹਨਾਂ ਦੀ ਗੁਰੂ ਰਾਮਦਾਸ ਦੇ ਦਰ ਦੇ ਉੱਤੇ, ਬਾਬਾ ਬੁੱਢਾ ਜੀ ਦੇ ਦਰ ਦੇ ਉੱਤੇ ਬਹੁਤ ਜ਼ਿਆਦਾ ਆਸਥਾ ਸੀਗੀ। ਪਹਿਲੀ ਕੰਸਲਟੈਂਸੀ ਹੋਈ, ਗੱਲਾਂ ਬਾਤਾਂ ਹੋਈਆਂ, ਉਹ ਸ਼ਾਇਦ ਇੰਨੀ ਝਿਜਕ 'ਚ ਸੀਗਾ ਪਰਿਵਾਰ ਕਿ ਉਹ ਆਪਣਾ ਫੁਰਨਾ ਹੀ ਨਹੀਂ ਦੱਸ ਸਕਿਆ ਜੀ। ਮੈਂ ਉਹਨਾਂ ਨੂੰ ਕਈ ਵਾਰੀ ਪੁੱਛਿਆ ਵੀ ਕਿ ਕਿਆ ਤੁਸੀਂ ਇਸ ਬਾਰੇ ਗੱਲ ਕਰਨਾ ਚਾਹੁੰਦੇ ਹੋ ਤਾਂ ਆਪਾਂ ਡਿਟੇਲ 'ਚ ਗੱਲ ਕਰੀਏ। ਉਹਨਾਂ ਨੇ ਡਿਨਾਈ ਕਰਤਾ। ਗੁਰਸਿੱਖ ਪਰਿਵਾਰ ਸੀ, ਸ਼ਾਇਦ ਉਹਨਾਂ ਨੂੰ ਲੱਗਿਆ ਨਹੀਂ, ਉਹਨਾਂ ਨੇ ਕਿਹਾ ਅਸੀਂ ਵਿਚਾਰਾਂ ਦੇ ਉੱਤੇ ਹੀ ਗੱਲ ਕਰਨੀ ਹੈ ਜੀ। ਦੂਜੀ ਤੀਜੀ ਵਾਰੀ 'ਚ ਉਹ ਖੁੱਲ੍ਹ ਕੇ ਆਪਣੀ ਗੱਲ ਤੇ ਆ ਆ ਆਏ। ਉਹਨਾਂ ਨੇ ਕਿਹਾ ਜੀ ਇੱਦਾਂ ਦੇ ਮਨ ਵਿੱਚ ਫੁਰਨਾ ਹੈ ਕਿ ਸਾਨੂੰ ਇੱਕ ਪੁੱਤਰ ਦੀ ਦਾਤ ਹੋਵੇ, ਕਿਆ ਇਹ astrology 'ਚ ਦਿਖਦਾ ਹੈ? ਤਾਂ ਮੈਂ ਤੁਹਾਨੂੰ ਦੱਸਦਾ ਕਿ astrology ਦੇ ਅੰਦਰ ਵੰਸ਼ ਵਰਿੱਧੀ ਯੋਗ ਕਰਕੇ ਕੁਝ ਯੋਗ ਨੇ, ਅਸੀਂ ਬਹੁਤ ਪ੍ਰੀਸਾਈਜ਼ ਤਰੀਕੇ ਨਾਲ ਪੜ੍ਹ ਸਕਦੇ ਹਾਂ ਜੇ ਹਸਬੈਂਡ ਵਾਈਫ ਦੋਨਾਂ ਦਾ ਚਾਰਟ ਅਵੇਲੇਬਲ ਹੈ।
ਕਿ ਕਿੰਨੀ ਸੰਤਾਨ ਹੋਣੀ ਚਾਹੀਦੀ ਹੈ, ਕਿੰਨੇ ਪੁੱਤਰ ਹੋਣੇ ਚਾਹੀਦੇ ਹੈ, ਕਿੰਨੀ ਪੁੱਤਰੀਆਂ ਹੋਣੀ ਚਾਹੀਦੀਆਂ, ਸੰਤਾਨ ਕਿਵੇਂ ਦੀ ਹੋਏਗੀ, ਸੇਵਾ ਕਰੇਗੀ ਨਹੀਂ ਕਰੇਗੀ, ਇਹ ਸਾਰੀਆਂ ਚੀਜ਼ਾਂ ਨੂੰ। ਇਸ ਤੋਂ ਇਲਾਵਾ ਇੱਕ ਬਹੁਤ ਬੜੀ ਚੀਜ਼ ਜਿਹੜੀ ਹੈ ਸੰਤਾਨ ਦਾ ਹੋਣਾ, ਜਾਂ ਜੇ ਸੰਤਾਨ ਡਿਲੇ ਹੈ ਤਾਂ ਸੰਤਾਨ ਕਨਸੀਵ ਕਦੋਂ ਹੋਣੀ ਚਾਹੀਦੀ ਹੈ, ਇਹ ਸਟੱਡੀ ਬਹੁਤ ਇੰਪੋਰਟੈਂਟ ਹੈ। ਆਦਮੀ ਦਾ ਤੇ ਔਰਤ ਦੀ ਕੁੰਡਲੀ ਦਾ ਪੰਚਮ ਭਾਵ ਸੰਤਾਨ ਨੂੰ ਰਿਪਰੈਜ਼ੈਂਟ ਕਰਦਾ ਹੈ ਔਰਤ ਤੇ ਉਹ ਔਰਤ ਦੀ ਉਹ ਸਟਮਕ ਨੂੰ ਵੀ ਰਿਪਰੈਜ਼ੈਂਟ ਕਰਦਾ ਹੈ, ਬੰਦੇ ਦੇ ਪੇਟ ਨੂੰ ਵੀ, ਗਰਭ ਨੂੰ ਵੀ। ਅਸ਼ਟਮ ਭਾਵ ਰੀਪਰੋਡਕਟਿਵ ਆਰਗਨਸ ਨੂੰ ਰਿਪਰੈਜ਼ੈਂਟ ਕਰਦਾ ਹੈ, ਜਨੇਂਦਰੀਆਂ ਨੂੰ ਰਿਪਰੈਜ਼ੈਂਟ ਕਰਦਾ ਹੈ। ਸ਼ੁੱਕਰ ਸਪਰਮ ਨੂੰ ਰਿਪਰੈਜ਼ੈਂਟ ਕਰਦਾ ਹੈ। ਇਹਨਾਂ ਦੇ ਬਹੁਤ ਸਾਰੇ ਕੰਬੀਨੇਸ਼ਨ ਨੂੰ ਦੇਖਣ ਤੋਂ ਬਾਅਦ ਇੱਕ ਟਾਈਮ ਕੱਢਿਆ ਜਾ ਸਕਦਾ ਹੈ ਕਿ ਜਦੋਂ ਇਨਸਾਨ ਨੂੰ ਬੇਬੀ ਕਨਸੀਵ ਕਰਨਾ ਚਾਹੀਦਾ ਹੈ। ਅਸੀਂ ਉਸ ਕਪਲ ਦੀ ਸਟੋਰੀ ਤੇ ਆਉਂਦੇ ਹਾਂ ਤਾਂ ਉਹਨਾਂ ਮੈਂ ਕਿਹਾ ਜੀ ਹਾਂ ਜੀ, ਤੁਹਾਡੀ ਕਿਸਮਤ 'ਚ ਅਕਾਲ ਪੁਰਖ ਵਾਹਿਗੁਰੂ ਨੇ ਪੁੱਤਰ ਦੀ ਦਾਤ ਲਿਖੀ ਹੋਈ ਹੈ, ਬਸ਼ਰਤੇ ਤੁਸੀਂ ਕੋਸ਼ਿਸ਼ ਕਰੋ। ਕਿਹਾ ਜੀ ਅਸੀਂ ਕੋਸ਼ਿਸ਼ ਕਰ ਚੁੱਕੇ ਹਾਂ, ਆਈ ਵੀ ਐਫ ਵੀ ਕਰਾਇਆ ਤੇ ਕੋਈ ਸਫਲਤਾ ਨਾ ਮਿਲੀ। ਇਹ ਲਗਭਗ ਗੱਲ ਅੱਜ ਤੋਂ ਡੇਢ ਪੌਣੇ ਦੋ ਸਾਲ ਪਹਿਲਾਂ ਦੀ ਹੈ। ਤਾਂ ਮੈਂ ਕਿਹਾ ਸਹੀ ਸਮੇਂ ਤੇ ਕੀਤਾ ਗਿਆ ਸਹੀ ਕਾਰਜ ਕੋਈ ਵੀ ਹੋਵੇ ਉਹੀ ਫਲ ਦਿੰਦਾ ਹੈ। ਬਿਨਾਂ ਰੁੱਤ ਦੇ ਲਾਏ ਗਏ ਰੁੱਖ ਪਨਪਦੇ ਨਹੀਂ ਹੈਗੇ। ਕਹਿੰਦੇ ਅਸੀਂ ਸਾਡੀ ਬਹੁਤ ਆਸਥਾ ਹੈ ਗੁਰੂ ਰਾਮਦਾਸ ਜੀ ਦੇ ਦਰ ਤੋਂ, ਉੱਥੇ ਵੀ ਜਾ ਕੇ ਮੰਗ ਆਏ ਹਾਂ। ਮੈਂ ਕਿਹਾ ਤੁਸੀਂ ਇੱਦਾਂ ਕਰੋ, ਤੁਸੀਂ ਅੱਜ ਤੋਂ ਛੇ ਮਹੀਨੇ ਬਾਅਦ ਦੁਬਾਰਾ ਜਾਓ, ਉਹੀ ਰਿਚੁਅਲਸ ਪੇ ਕਰੋ ਤੇ ਉੱਥੇ ਹੀ ਅਰਦਾਸ ਕਰੋ, ਤੁਹਾਨੂੰ ਦਾਤ ਉੱਥੋਂ ਹੀ ਮਿਲਣੀ ਹੈ। ਕਹਿੰਦੇ ਤੁਸੀਂ ਜਾਏ। ਮੈਂ ਕਿਹਾ ਤੁਸੀਂ ਦੁਬਾਰਾ ਜਾਇਓ। ਮੈਂ ਉਹਨਾਂ ਨੂੰ ਕੁਛ ਡੇਟ ਲਿਖ ਕੇ ਦਿੱਤੀ ਹੈ ਕਿ ਇਹਨਾਂ ਡੇਟਾਂ ਦੇ ਵਿੱਚ ਤੁਸੀਂ ਆਪ ਦਾ ਜਿਹੜਾ ਮੇਲ ਮਿਲਾਪ ਹੈ ਇਹ ਨਾ ਛੱਡਿਓ ਤੇ ਬਾਕੀ ਅਰਦਾਸ ਗੁਰੂ ਘਰ ਤੋਂ ਕਰਦੇ ਰਹੋ। ਕਹਿੰਦੇ ਇਹਦੇ ਨਾਲ ਦਾਤ ਮਿਲ ਜੇਗੀ। ਮੈਂ ਕਿਹਾ ਮੰਗ ਤੁਸੀਂ ਪਹਿਲਾਂ ਵੀ ਚੁੱਕੇ ਹੋ, ਸਮਾਂ ਨਹੀਂ ਸੀਗਾ। ਮਾਲਕ ਨੇ ਸਿਰਫ ਮੰਗਣ ਨਾਲ, ਸਾਡੇ ਝੁਕਣ ਨਾਲ ਵੀ ਨਹੀਂ ਦੇਣਾ। ਆਪਣਾ ਲਿਖਿਆ ਕਾਟ ਸਕਦਾ ਹੈ ਬਟ ਕੱਟਦਾ ਨਹੀਂ। ਇਹ ਲਿਖਿਆ ਹੋਇਆ ਸਮਾਂ ਹੈ, ਇਸ ਸਮੇਂ ਦੇ ਉੱਤੇ ਤੁਹਾਨੂੰ ਮਿਲਣੀ ਹੈ। ਬਜਾਏ ਤੁਸੀਂ ਅੱਜ ਮੇਰੇ ਕੋਲੋਂ ਆਏ ਹੋ, ਨਿਰਾਸ਼ ਹੋਣ ਤੋਂ ਬਾਅਦ ਇੱਥੇ ਤੱਕ ਆਉਣ ਲਈ ਤੁਹਾਨੂੰ ਹਿਚਕ ਹੋਈ ਹੈ, ਅੱਗੇ ਤੁਸੀਂ ਕਿਸੇ ਹੋਰ ਗਲਤ ਰਾਹ ਤੇ ਨਾ ਜਾਓ ਤੇ ਇੱਥੇ ਹੀ ਇਸ ਗੱਲ ਨੂੰ ਸਟਾਪ ਕਰਦੇ ਹੋਏ ਉੱਥੋਂ ਹੀ ਮੰਗੋ ਤੇ ਇਸ ਸਮੇਂ ਦੇ ਦੌਰਾਨ ਕੋਸ਼ਿਸ਼ ਕਰੋ, ਦਾਤ ਮਿਲੇਗੀ। ਪਿਛਲੇ ਹੀ ਦਿਨੋਂ ਉਹਨਾਂ ਕੋਲ ਉਹਨਾਂ ਨੂੰ ਪੁੱਤਰ ਦੀ ਦਾਤ ਪ੍ਰਾਪਤ ਹੋਈ। ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਮੇਰਾ ਕਹਿਣਾ ਹੈ ਕਿ ਬਹੁਤ ਸਾਰੇ ਲੋਕ ਨਾ ਚਾਹੁੰਦੇ ਹੋਏ ਵੀ ਆਪਦੇ ਮਨ ਦੇ ਫੁਰਨੇ ਪੂਰੇ ਕਰਨ ਲਈ ਕਈ ਵਾਰੀ ਗਲਤ astrology, ਗਲਤ ਤੰਤਰ, ਗਲਤ ਮੰਤਰ, ਗਲਤ ਦਵਾ ਗਲਤ ਹੱਥਾਂ 'ਚ ਪੈ ਜਾਂਦੇ ਨੇ। ਬਾਅਦ 'ਚ ਉਹਨਾਂ ਨੂੰ ਆਪ ਨੂੰ ਵੀ ਗਿਲਟ ਹੁੰਦੀ ਹੈ। ਤੇ ਮੇਰਾ ਪਰਪਸ ਇਹੀ ਹੈ ਕਿ ਪਰਮਾਤਮਾ ਨੇ ਹੀ ਦਾਤਾਂ ਬਖਸ਼ਣੀਆਂ ਨੇ, ਬਖਸ਼ਣ ਦਾ ਇੱਕ ਸਮਾਂ ਹੈ, ਤੁਹਾਨੂੰ ਇੱਕ ਸਬਰ ਚਾਹੀਦਾ ਹੈ, ਉਹਦੇ ਅਨੁਸਾਰ ਚੱਲੋ। ਅਕਾਲ ਪੁਰਖ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ੇ।